ਆਇਆ ਸੀ ਕੋਈ ਯਾਦ ਆ ਬੰਦਾ ਦੋ ਟੋਕਣ ਦੱਸਦਾ ਪਹਿਲੀ ਆਰ ਅੰਤ ਜਿੱਨੇ ਨਾਲ ਇਹਨਾਂ ਸਿੱਖਾ ਲਾਇਆ ਵੀ ਬੇਨ ਆਇਆ ਹਰਿਆਣੇ ਵਾਲਾ ਸ਼ੀਲੂ ਅੱਜ ਦੇ ਟਾਈਮ ਦੇ ਵਿੱਚ ਜਿੱਥੇ ਵੀ ਕਬੱਡੀ ਹੁੰਦੀ ਹੈ ਦੁਨੀਆ ਦੇ ਕਿਸੇ ਮੁਲਕ 'ਚ ਚਲੇ ਜਾਓ ਚਾਹੇ ਪੰਜਾਬ ਹੈ ਚਾਹੇ ਅਮਰੀਕਾ ਹੈ ਚਾਹੇ ਕੈਨੇਡਾ ਹੈ ਚਾਹੇ ਇੰਗਲੈਂਡ ਹੈ ਚਾਹੇ ਨਿਊਜ਼ੀਲੈਂਡ ਹੈ ਚਾਹੇ ਆਸਟ੍ਰੇਲੀਆ ਹੈ ਇਹ ਲੋਕੀ ਗੱਲਾਂ ਕਰਦੇ ਆ ਵੀ ਅੱਜ ਦੇ ਟਾਈਮ ਦੇ ਵਿੱਚ ਸ਼ੀਲੂ ਦਾ ਕੋਈ ਤੋੜ ਨਹੀਂ ਲੈ ਵੀ ਸ਼ੀਲੂ ਥੋੜਾ ਜਿਹਾ ਇਧਰ ਆਈ ਇਹ ਲੋਕਾਂ ਦੀਆਂ ਗੱਲਾਂ ਲੋਕ ਪੁੱਛਣਾ ਚਾਹੁੰਦੇ ਆ ਲੋਕਾਂ ਦੇ ਮਨ ਦੇ ਵਲਵਲੇ ਆ ਲੋਕਾਂ ਦੇ ਸਵਾਲ ਹੈ ਵੀ ਸ਼ੀਲੂ ਹਰਿਆਣੇ ਤੋਂ ਪੰਜਾਬ ਦੇ ਵਿੱਚ ਪਹਿਲੀ ਵਾਰੀ ਕਦੋਂ ਖੇਡਣ ਆਇਆ ਸੀ ਕੋਈ ਯਾਦ ਆ ਤੇ ਸ ਆਪਾਂ ਜ਼ਰੂਰ ਲੋਕਾਂ ਨੂੰ ਦੱਸਣਾ ਵੀ ਸ਼ੀਲੂ ਪਹਿਲੀ ਵਾਰ ਪੰਜਾਬ ਦੇ ਕਦੋਂ ਆਇਆ ਸੀ ਕਿਹੜਾ ਟੂਰਨਾਮੈਂਟ ਸੀ ਜੇ ਕੋਈ ਯਾਦ ਹੈ ਤਾਂ ਟੂਰਨਾਮੈਂਟ ਦਾ ਯਾਦ ਨਹੀਂ ਸ਼ੀਲੂਆਂ ਦਾ ਨਾਂ ਪਰ 2020 ਦੇ ਲਾਸਟ ਦੇ ਵਿੱਚ ਪੰਜਾਬ ਦੇ ਵਿੱਚ ਪਹਿਲਾ ਟੂਰਨਾਮੈਂਟ ਖੇਡਿਆ ਸੀ हां 19 ਦੀ ਸਟਾਰਟਿੰਗਾਂ ਦੇ ਵਿੱਚ ਪੰਜਾਬ ਵਿੱਚ ਪਹਿਲਾ ਟੂਰਨਾਮੈਂਟ ਖੇਡਿਆ। ਕਿਹੜੀ ਟੀਮ ਨੇ ਖੇਡਿਆ ਸੀ ਪਹਿਲਾ ਮੈਚ? ਬਿੱਟੂ ਨੇ ਟੀਮ ਬਣਾਈ ਸੀ ਸੁਰਖਪੁਰ ਦੇ ਨਾਲ ਸਾਂਝੀ। ਤੇ ਪਹਿਲਾ ਮੈਚ ਫਿਰ ਪਹਿਲਾ ਮੈਚ ਕਿਦਾਂ ਲੂਜ਼ ਕੀਤਾ ਕਿ ਕੀ ਬਣਿਆ? ਪਹਿਲਾ ਮੈਚ ਪੰਜਾਬ ਖੇਡਿਆ ਤੇ ਪਹਿਲਾ ਹੀ ਮੈਚ ਸ਼ਿਲੂ ਕਹਿੰਦਾ ਵੀ ਅਸੀਂ ਜਿੱਤਿਆ ਸੀਗਾ। ਤੇ ਪਹਿਲੇ ਮੈਚ ਦੇ ਫਾਈਨਲ ਦੇ ਵਿੱਚ ਕਿੰਨੇ ਜੱਫੇ ਲਾਏ ਸੀ? ਪਹਿਲੇ ਮੈਚ ਦੇ ਫਾਈਨਲ ਦੇ ਵਿੱਚ 4 ਜੱਫੇ ਲਾਏ ਸੀ ਸ਼ਿਲੂ ਨੇ। ਉਸ ਦਿਨ ਬੈਸਟ ਕੌਣ ਬਣਿਆ ਸੀ ਬੈਸਟ ਜੱਫੀ? ਯੋਧਾ ਸੁਰਖਪੁਰਿਓ ਨੇ 5 ਜੱਫੇ ਲਾ ਕੇ ਉਹ ਬੈਸਟ ਬਣਿਆ ਸੀਗਾ। ਸ਼ਿਲੂ ਯਾਰ ਹੁਣ ਦੇਖ ਤੂੰ ਰੋਜ਼ ਹੀ ਜੱਦ ਹੈ ਨਵੇਂ ਟਰੈਕਟਰ ਵੀ ਜੱਤਲੇ ਗੱਡੀਆਂ ਵੀ ਜੱਤਲੀਆਂ ਮੈਨੂੰ ਲੱਗਦਾ ਵੀ ਪੰਜਾਬ ਦਾ ਕੋਈ ਕੋਨਾ ਨਹੀਂ ਛੱਡਿਆ ਜਿੱਥੇ ਸ਼ਿਲੂ ਨਾਂ ਜਿੱਤਿਆ ਹੋਵੇ ਤੇ ਮੈਨੂੰ ਲੱਗਦਾ ਵੀ ਕੋਈ ਰੇਡਰ ਰਿਆ ਨਹੀਂ ਹੋਣਾ ਜਿਹੜਾ ਸ਼ਿਲੂ ਨੇ ਨਾਂ ਫੜਿਆ ਹੋਵੇ ਹੁਣ ਜਿੱਤਾਂ ਵਾਲੇ ਤਾਂ ਤੇਰੇ ਬਹੁਤ ਝੰਡੇ ਝੁਲਦੇ ਆ ਪਰ ਕਿੰਨੇ ਕ ਮੈਚ ਆ ਜਿਹੜੇ ਪੰਜਾਬ ਜਦੋਂ ਖੇਡ ਕੇ ਜਿਹੜੇ ਲੂਜ਼ ਕੀਤੇ ਆ ਜਿੱਦੇ ਤੂੰ ਫਾਈਨਲ ਦੇ ਵਿੱਚ ਨਹੀਂ ਜਾ ਸਕਿਆ ਯਾਦ ਹੈ ਟੋਟਲ ਪਿਛਲੇ 6 ਸਾਲਾਂ ਸ਼ਿਲੂਆਂ ਦਾ ਵੀ 15 ਕ ਮੇਲੇ ਮੈਂ ਹਰੇਕ ਨਹੀਂ ਤੇ ਬਾਬੇ ਦੀ ਐਸੀ ਕਿਰਪਾ ਵੀ ਰੋਜ਼ ਹੀ ਜਿੱਤਦਾ ਇੱਕ ਵਾਰੀ ਸ਼ੀਲੂ ਲਈ ਤਾੜੀਆਂ ਮਾਰੋ ਯਾਰ ਜ਼ੋਰਦਾਰ ਬਹੁਤ ਵੱਡੀ ਗੱਲ ਹੈ ਇਹ ਜਿੱਦਾਂ ਜਿਹੜੀ ਸ਼ੀਲੂ ਦੀ ਬਾਡੀ ਹੈ ਨਾ ਇਹ ਬਹੁਤ ਇਦਾਂ ਦੀਆਂ ਬਾਡੀਆਂ ਘੱਟ ਥੱਕਦੀਆਂ ਨੇ ਬਿੱਟੂ ਭਾਈ ਆ ਬੁੱਟੇ ਭਾਈ ਬਲਕਰਨ ਕਲਿਆਣ ਸੁਖੇ ਆਇਆ ਕਹਿੰਦਾ ਵੀ ਚਾਰ ਪੰਜ ਦਿਨ ਪਹਿਲੇ